ਤੁਸੀਂ ਦੇਖ ਰਹੇ ਹੋ 24 Punjab News ਚੈਨਲ, ਤੁਹਾਡਾ ਆਪਣਾ ਚੈਨਲ। ਪੰਜਾਬ ਰੋਡਵੇਜ਼ ਦੇ ਪਨਬਸ ਤੇ PRTC ਕੰਟਰੈਕਟ ਵਰਕਰਜ ਯੂਨੀਅਨ ਪੰਜਾਬ ਦੇ ਕਾਮਿਆਂ ਵੱਲੋਂ ਅੱਜ ਡੀਪੂ ਦੇ ਗੇਟ ਰੈਲੀ ਕਰਕੇ ਬੁਢਲਾਡਾ ਵਿੱਚ ਰੱਖੀ ਗਈ, ਜਿੱਥੇ ਕਿ PRTC ਦੇ ਚੇਅਰਮੈਨ ਵਿਰੁੱਧ ਤਿੱਖੀ ਨਾਅਰੇਬਾਜ਼ੀ ਕੀਤੀ ਗਈ। ਉੱਥੇ ਹੀ ਆਮ ਆਦਮੀ ਪਾਰਟੀ ਸਰਕਾਰ ਬਣਨ ਲੱਗੇ 3 ਸਾਲ ਹੋ ਚੁੱਕੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸੱਤਾ 'ਤੇ ਆਉਣ ਤੋਂ ਪਹਿਲਾਂ ਕਿਹਾ ਸੀ ਕਿ ਪੰਜਾਬ 'ਚ ਇੱਕ ਵੀ ਮੁਲਾਜ਼ਮ ਕੱਚਾ ਨਹੀਂ ਰਹਿਣ ਦਿੱਤਾ ਜਾਵੇਗਾ, ਪਰ ਠੇਕੇਦਾਰੀ ਸਿਸਟਮ ਨੂੰ ਖਤਮ ਕੀਤਾ ਜਾਵੇਗਾ। ਪਰ ਇਹ ਹਾਲਤ ਦੀ ਘੜੀ ਫਿਲਹਾਲ ਠੁੱਸ ਹੁੰਦੀਆਂ ਦਿਸ ਰਹੀਆਂ ਹਨ, ਜਦੋਂ ਕਿ ਪੰਜਾਬ ਦੇ ਨਾਲ ਲੱਗਦੇ ਸੂਬਾ ਹਰਿਆਣਾ, ਹਿਮਾਚਲ ਜਿਵੇਂ ਕੱਚੇ ਮੁਲਾਜ਼ਮ ਪੱਕੇ ਕਰ ਦਿੱਤੇ ਗਏ ਹਨ, ਉਵੇਂ ਪੱਕੇ ਕੀਤੇ ਜਾਣ ਅਤੇ ਬਰਾਬਰ ਦੀਆਂ ਤਨਖਾਹਾਂ ਦਿੱਤੀਆਂ ਜਾਣ। ਅਤੇ ਇਸ ਮੌਕੇ ਮੰਗਾਂ ਨੂੰ ਲੈ ਕੇ ਉਹਨਾਂ ਵੱਲੋਂ 19 ਮਾਰਚ ਨੂੰ ਪਟਿਆਲਾ ਵਿਖੇ ਇੱਕ ਰੈਲੀ ਕਰਨ ਜਾ ਰਹੇ ਹਨ, ਜਿਸ ਸੰਬੰਧੀ ਉਹਨਾਂ ਨੇ ਗੱਲਬਾਤ ਕੀਤੀ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
Mahinder Singh, secretary, Punjab roadways Punbus PRTC contract worker union depot Budhlada. ਦੇਖੋ ਜੀ, ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਵਿਭਾਗ ਦੇ ਵਿੱਚ PRTC ਪੰਜਾਬ ਰੋਡਵੇਜ਼ ਪਨਬਸ ਵਿਭਾਗ ਦੇ ਵਿੱਚ ਕੱਚੇ ਅਸੀਂ ਕੰਮ ਕਰ ਰਹੇ ਹਾਂਗੇ। ਤਾਂ ਕਰਕੇ ਜਿਹੜੀਆਂ ਸਾਡੀਆਂ ਮੰਗਾਂ ਸੀ ਕਾਫੀ ਲੰਬੇ ਸਮੇਂ ਤੋਂ ਸਰਕਾਰ ਦੇ ਨਾਲ ਚੱਲਦੀਆਂ ਆ ਰਹੀਆਂ ਨੇ ਤੇ ਅਸੀਂ ਵਾਰ-ਵਾਰ ਅਸੀਂ ਆਪਣੇ ਧਰਨੇ, ਮੁਜ਼ਾਹਰੇ, ਰੋਸ ਪ੍ਰਦਰਸ਼ਨ ਵੀ ਕੀਤੇ, ਪਰ ਪੰਜਾਬ ਸਰਕਾਰ ਸਾਨੂੰ ਹਰ ਵਾਰ ਲਾਰੇ ਦੇ ਕੇ, ਮੀਟਿੰਗਾਂ ਦੇ ਕੇ ਭੱਜ ਜਾਂਦੀ, ਸਾਡੇ ਨਾਲ ਕੋਈ ਮੀਟਿੰਗ ਨਹੀਂ ਕਰਦੀ। ਟਰਾਂਸਪੋਰਟ ਮੰਤਰੀ ਨਾਲ ਸਾਡੀਆਂ ਜੇ ਮੀਟਿੰਗਾਂ ਹੋਈਆਂ ਤਾਂ ਉਹਨਾਂ ਨੇ ਵੀ ਸਿਰਫ ਸਾਨੂੰ ਇੱਕ ਲਾਰਾ ਦਿੱਤਾ ਗਾ, ਹੋਰ ਕੁਝ ਨਹੀਂ ਦਿੱਤਾ। ਤਾਂ ਕਰਕੇ ਜਿਹੜੀ ਸਾਡੀਆਂ ਮੰਗਾਂ ਨੇਗੀਆਂ, ਜਿਵੇਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੋ, ਬਰਾਬਰ ਤਨਖਾਹ ਬਰਾਬਰ ਕੰਮ ਲਾਗੂ ਕਰੋ, ਸਰਕਾਰੀ ਬੱਸਾਂ ਦੀ ਜਿਹੜੀ ਗਿਣਤੀ ਆ ਉਹਨੂੰ ਘੱਟੋ ਘੱਟ 10,000 ਕੀਤਾ ਜਾਵੇ ਤਾਂ ਜੋ ਜਿਹੜੇ ਪੰਜਾਬ ਦੇ ਲੋਕ ਹੈ ਉਹ ਇੱਕ ਸਫ਼ਰ ਸਹੂਲਤ ਚੰਗੀ ਤਰ੍ਹਾਂ ਕਰ ਸਕਣ। ਸੋ ਜਿਸ ਨੂੰ ਅਸੀਂ ਮੁੱਖ ਰੱਖਦੇ ਹੋਏ ਜਿਹੜੀ ਅੱਜ ਅਸੀਂ ਬੁਢਲਾਡਾ ਡਿਪੂ ਦੀ ਵਰਕਸ਼ਾਪ ਦੇ ਉੱਪਰ ਅਸੀਂ ਅੱਜ ਗੇਟ ਰੈਲੀ ਕੀਤੀ ਹੈਗੀ। ਤੇ ਇਸ ਤੋਂ ਬਾਅਦ ਜਿਹੜੇ ਸਾਡੇ ਅਗਲੇ ਪ੍ਰੋਗਰਾਮ ਨੇਗੇ ਉਹ ਮੈਂ ਤੁਹਾਨੂੰ ਦੱਸ ਦਿੰਦਾ ਕੀ ਹੋਣਗੇ। 13 ਮਾਰਚ ਯਾਨੀ ਕਿ ਅੱਜ ਨੂੰ ਅੱਜ ਅਸੀਂ ਗੇਟ ਰੈਲੀ ਕੀਤੀ ਹੈਗੀ। 19 ਮਾਰਚ ਨੂੰ ਅਸੀਂ ਹੈੱਡ ਆਫਿਸ ਦੇ ਜਿਹੜਾ ਸਾਡਾ ਮੇਨ ਦਫ਼ਤਰ ਆ, ਹੈੱਡ ਆਫਿਸ ਪਟਿਆਲਾ ਵਿਖੇ ਅਸੀਂ ਸਾਡਾ ਰੋਸ ਪ੍ਰਦਰਸ਼ਨ ਜਿਹੜਾ ਧਰਨਾ ਮੁਜ਼ਾਹਰਾ ਉੱਥੇ ਹੋਣਾਗਾ। ਅਸੀਂ ਹੈੱਡ ਆਫਿਸ ਨੂੰ, ਸਾਡੀ ਮੈਨੇਜਮੈਂਟ ਨੂੰ ਅਸੀਂ ਦੱਸਾਂਗੇ ਵੀ ਸਾਡੀਆਂ ਆਹ ਮੰਗਾਂ ਨੇ, ਇਹਨਾਂ ਤੁਰੰਤ ਹੱਲ ਕੀਤਾ ਜਾਵੇ। ਇਸ ਤੋਂ ਬਾਅਦ 26 ਮਾਰਚ ਨੂੰ ਅਸੀਂ ਨੇ ਚੰਡੀਗੜ੍ਹ ਵਿਖੇ ਸੈਕਟਰ 17 ਦੇ 17 'ਚ ਅਸੀਂ ਧਰਨਾ ਲਾਉਣਾਗਾ। ਪੰਜਾਬ ਰੋਡਵੇਜ਼ ਪਨਬਸ ਤੇ PRTC ਦੇ ਜਿੰਨੇ ਵੀ ਮੁਲਾਜ਼ਮ ਨੇਗੇ, ਅਸੀਂ ਉੱਥੇ 17 ਸੈਕਟਰ ਦੇ ਵਿੱਚ ਧਰਨਾ ਲਾਵਾਂਗੇ। ਤੇ 3 ਅਪ੍ਰੈਲ ਨੂੰ ਅਸੀਂ 2 ਘੰਟੇ ਜਿਹੜਾ 10 ਤੋਂ 12 ਵਜੇ ਤੱਕ ਪੰਜਾਬ ਦੇ ਜਿੰਨੇ ਵੀ ਬੱਸ ਸਟੈਂਡ ਨੇ ਅਸੀਂ ਉਹਨਾਂ ਨੂੰ ਬੰਦ ਕਰਕੇ ਅਸੀਂ ਆਪਣੀ ਜੋ ਮੰਗਾਂ ਸਰਕਾਰ ਨੂੰ ਜਾਣੂ ਕਰਾਵਾਂਗੇ ਤੇ ਸਰਕਾਰ ਦਾ ਪਿੱਟ ਸਿਆਪਾ ਕਰਾਂਗੇ। ਇਸ ਤੋਂ ਬਾਅਦ ਅਸੀਂ 7, 8, 9 ਅਪ੍ਰੈਲ ਨੂੰ ਅਸੀਂ ਜੇ ਸਾਡੀਆਂ ਮੰਗਾਂ ਸਰਕਾਰ ਨਹੀਂ ਮੰਨਦੀ ਤਾਂ 7, 8, 9 ਅਪ੍ਰੈਲ ਨੂੰ ਅਸੀਂ ਹੜਤਾਲ ਤੇ ਜਾਵਾਂਗੇ ਤੇ ਪੰਜਾਬ ਦੀਆਂ ਜਿਹੜੀਆਂ ਸਰਕਾਰੀ ਬੱਸਾਂ ਨੇ ਅਸੀਂ ਉਹਨਾਂ ਦਾ ਮੁਕੰਮਲ ਚੱਕਾ ਜਾਮ ਕਰਾਂਗੇ। ਤਾਂ ਕਰਕੇ ਅਸੀਂ ਸਰਕਾਰ ਤੋਂ ਇੱਕ ਆਸ ਵੀ ਕਰਦੇ ਹਾਂ ਜਿਹੜੀ ਸਾਡੀਆਂ ਮੰਗਾਂ ਨੇ, ਚਾਹੇ ਉਹ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਮੰਗ ਹੈ, ਚਾਹੇ ਬਰਾਬਰ ਤਨਖਾਹ ਬਰਾਬਰ ਕੰਮ ਕਰਨ ਦੀ ਮੰਗ ਹੈ, ਚਾਹੇ ਸਾਡੀਆਂ ਵਰਕਸ਼ਾਪ ਦੀਆਂ ਮੰਗਾਂ ਨੇ, ਸਪੇਅਰ ਪਾਰਟ ਦੀ ਘਾਟ ਆ, ਜਿਵੇਂ ਟਾਇਰਾਂ ਦੀ ਘਾਟ ਆ ਜਾਂ ਜਿਵੇਂ ਹੋਰ ਵੀ ਬੱਸਾਂ ਦੀ ਕੋਈ ਘਾਟ ਹੈ, ਉਹਨਾਂ ਨੂੰ ਪੰਜਾਬ ਸਰਕਾਰ ਜਿਹੜਾ ਤੁਰੰਤ ਪੂਰਾ ਕਰੇ ਤਾਂ ਜੋ ਜਿਹੜਾ ਟਰਾਂਸਪੋਰਟ ਵਿਭਾਗ ਦਾ ਅਦਾਰਾ ਗਾ ਇਹ ਇੱਕ ਕਮਾਊ ਮਤਲਬ ਕਿ ਕਮਾਈ ਕਰਨ ਵਾਲਾ ਸਾਧਨ ਹੈਗਾ ਇੱਥੇ, ਤਾਂ ਜੋ ਪੰਜਾਬ ਕਮਾਈ ਕਰਕੇ ਅਸੀਂ ਸਰਕਾਰ ਨੂੰ ਦਈਏ ਤੇ ਜਿਹੜਾ ਸਾਡਾ ਪੰਜਾਬ ਆ ਉਹ ਇੱਕ ਰੰਗਲਾ ਪੰਜਾਬ ਬਣੇ। ਜਿਵੇਂ ਕਿ ਜਦੋਂ ਸਰਕਾਰ ਬਣੀ ਸੀ ਤਾਂ ਉਹਨਾਂ ਨੇ ਕਿਹਾ ਸੀ ਵੀ ਅਸੀਂ ਜਿਹੜੇ ਕਿਸੇ ਵੀ ਵਿਭਾਗ ਦੇ ਵਿੱਚ ਵੀ ਵਿਚੋਲੇ ਆ, ਯਾਨੀ ਕਿ ਠੇਕੇਦਾਰ ਆ, ਵੀ ਅਸੀਂ ਉਹਨਾਂ ਨੂੰ ਬਾਹਰ ਕਰਾਂਗੇ। ਪਰ ਪੰਜਾਬ ਸਰਕਾਰ ਨੇ ਅੱਜ ਤੱਕ ਲਗਭਗ 3 ਸਾਲ ਦਾ ਸਮਾਂ ਬੀਤ ਚੁੱਕਿਆ, ਨਾ ਤਾਂ ਕੋਈ ਠੇਕੇਦਾਰ ਕਿਸੇ ਵਿਭਾਗ ਦੇ ਵਿੱਚੋਂ ਬਾਹਰ ਕੀਤਾ ਗਾ ਤੇ ਨਾ ਹੀ ਕੋਈ ਸਾਡੇ ਵਿਭਾਗ ਦੇ ਵਿੱਚ ਕੋਈ ਸਰਕਾਰੀ ਅੱਜ ਤੱਕ ਕੋਈ ਬੱਸ ਪਾਈ ਆ। ਕਿਲੋਮੀਟਰ ਸਕੀਮ ਬੱਸਾਂ ਕਿਸੇ ਪ੍ਰਾਈਵੇਟ ਵੱਡੇ ਕਿਸੇ ਘਰਾਣੇ ਲੋਕਾਂ ਦੀਆਂ ਜੋ ਸਰਕਾਰ ਆ ਉਹ ਪਾ ਰਹੀ ਹੈ, ਜਿਸ ਦਾ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਵੀ ਕਰਦੇ ਹਾਂ ਤੇ ਸਰਕਾਰ ਤੋਂ ਇੱਕ ਅਸੀਂ ਮੰਗ ਵੀ ਕਹਿੰਦੇ ਹਾਂ ਵੀ ਸਾਡੀ ਜਿਹੜੀ ਕਿਲੋਮੀਟਰ ਸਕੀਮ ਦੀਆਂ ਬੱਸਾਂ ਨੇ ਉਹਨਾਂ ਨੂੰ ਬੰਦ ਕਰਕੇ ਸਰਕਾਰੀ ਬੱਸਾਂ ਸਾਡੇ ਅਦਾਰੇ ਦੇ ਵਿੱਚ ਪਾਈਆਂ ਜਾਣ, ਤਾਂ ਜੋ ਇੱਥੋਂ ਪੜ੍ਹ ਲਿਖੇ ਪਿੰਡਾਂ ਦੇ ਵਿੱਚੋਂ ਨੌਜਵਾਨ ਮੁੰਡੇ ਆ ਕੇ ਇੱਥੇ ਕੰਮ ਕਰਨ ਤੇ ਆਪਣਾ ਇੱਕ ਰੁਜ਼ਗਾਰ ਪੱਕਾ ਕਰਨ ਤੇ ਆਪਦੀ ਜਿਹੜੀ ਘਰ ਦੀ ਕਬੀਲਦਾਰੀ ਨੂੰ ਸੈੱਟ ਕਰਨ।
ਮੈਂ ਰਮਨਦੀਪ ਸਿੰਘ, ਪੰਜਾਬ ਰੋਡਵੇਜ਼ ਪਨਬਸ PRTC ਕੰਟਰੈਕਟ ਵਰਕਰ ਯੂਨੀਅਨ ਤੋਂ ਸੂਬਾ ਕੈਸ਼ੀਅਰ। ਅਸੀਂ ਆਮ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਸਾਡਾ ਸਾਥ ਦੇਵੋ, ਕਿਉਂਕਿ ਸਰਕਾਰਾਂ ਨੇ ਜਿਹੜੀਆਂ ਵਾਰ-ਵਾਰ ਲਾਰਿਆਂ ਤੋਂ ਬਿਨਾਂ ਕੁਝ ਵੀ ਨਹੀਂ ਕਰ ਰਹੀਆਂ। ਹਰ ਵਾਰ ਮੀਟਿੰਗ ਦੇ ਵਿੱਚ ਸਾਨੂੰ 10 ਤੋਂ 15 ਦਿਨਾਂ ਦਾ ਸਮਾਂ ਦੇ ਕੇ ਸਾਨੂੰ ਟਾਲ ਦਿੱਤਾ ਜਾ ਰਿਹਾ, ਜਿਸ ਦੇ ਰੋਸ ਵਜੋਂ ਅੱਜ ਅਸੀਂ ਪੂਰੇ ਪੰਜਾਬ ਦੇ ਡਿਪੂਆਂ ਦੇ ਵਿੱਚ ਗੇਟ ਰੈਲੀਆਂ ਕੀਤੀਆਂ ਨੇ ਔਰ 19 ਤਰੀਕ ਨੂੰ PRTC ਦੇ ਮੁੱਖ ਦਫ਼ਤਰ ਤੇ ਰੋਸ ਧਰਨਾ ਦਿੱਤਾ ਜਾਊਗਾ। 26 ਤਰੀਕ ਨੂੰ ਜਿਹੜਾ ਪਨਬਸ ਚੰਡੀਗੜ੍ਹ ਸੈਕਟਰ 17 ਉੱਥੇ ਧਰਨਾ ਦਿੱਤਾ ਜਾਊਗਾ ਔਰ 3 ਤਰੀਕ ਨੂੰ ਪੰਜਾਬ ਭਰ ਦੇ ਬੱਸ ਅੱਡੇ ਬੰਦ ਕਰਕੇ ਸਰਕਾਰ ਦੇ ਖਿਲਾਫ ਹੈ ਜਿਹੜਾ ਔਰ ਮੈਨੇਜਮੈਂਟ ਦੇ ਖਿਲਾਫ ਹੈ ਤਿੱਖਾ ਰੋਸ ਪ੍ਰਦਰਸ਼ਨ ਹੈ ਜਿਹੜਾ ਕੀਤਾ ਜਾਣਾ ਹੈ। ਔਰ 7, 8, 9 ਨੂੰ 3 ਰੋਜ਼ਾ ਹੜਤਾਲ ਕਰਕੇ ਮੁੱਖ ਮੰਤਰੀ ਰਿਹਾਇਸ਼ ਦੇ ਅੱਗੇ ਪਰਮਾਨੈਂਟ ਹੈ ਜਿਹੜਾ ਧਰਨਾ ਦਿੱਤਾ ਜਾਊਗਾ। ਔਰ ਅਸੀਂ ਆਮ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ, ਇਹਦੇ ਵਿੱਚ ਸਾਡੀਆਂ ਮੰਗਾਂ ਤਾਂ ਹੈ, ਆਉਣ ਵਾਲੇ ਸਮੇਂ 'ਚ ਤੁਹਾਡੇ ਧੀਆਂ ਪੁੱਤਾਂ ਨੇ, ਬੱਚਿਆਂ ਨੇ ਵੀ ਨੌਕਰੀਆਂ ਕਰਨੀਆਂ ਨੇ। ਇਹੋ ਇੱਕ ਅਦਾਰਾ ਜਿਹੜੇ ਨੂੰ ਆਪਾਂ ਬਚਾ ਲਈਏ, ਸਰਕਾਰੀ ਹੈ, ਔਰ ਇਹਦੇ ਵਿੱਚ ਵੀ ਕਿਲੋਮੀਟਰ ਸਕੀਮ ਬੱਸਾਂ ਪਾ ਕੇ ਸਰਕਾਰ ਇਹਨੂੰ ਪ੍ਰਾਈਵੇਟ ਕਰਨ ਦੇ ਪੂਰਾ ਜ਼ੋਰ ਲਾ ਰਹੀ ਹੈ। 3.5 ਸਾਲ ਬੀਤ ਜਾਣ ਦੇ ਬਾਵਜੂਦ ਵੀ ਸਰਕਾਰ ਵੱਲੋਂ ਇੱਕ ਵੀ ਸਰਕਾਰੀ ਗੱਡੀ ਹੈ ਜਿਹੜੀ ਨਹੀਂ ਪਾਈ ਗਈ, ਜਿਸ ਦੇ ਰੋਸ ਵਜੋਂ ਔਰ ਕੋਈ ਵੀ ਮੁਲਾਜ਼ਮਾਂ ਦੀ ਪਾਲਿਸੀ ਬਣਾ ਕੇ ਉਹਨਾਂ ਨੂੰ ਪੱਕੇ ਨਹੀਂ ਕੀਤਾ ਜਾ ਰਿਹਾ। ਇਹਨਾਂ ਸਾਰਿਆਂ ਚੀਜ਼ਾਂ ਦੇ ਰੋਸ ਦੇ ਵਜੋਂ ਅਸੀਂ ਜਿਹੜੇ ਇਹ ਪ੍ਰੋਗਰਾਮ ਹੈ ਉਲੀਕੇ ਹੋਏ ਆ। ਆਮ ਲੋਕਾਂ ਨੂੰ ਅਸੀਂ ਅਪੀਲ ਕਰਾਂਗੇ ਵੀ ਸਾਡਾ ਇਸ ਵਿੱਚ ਸਾਥ।